ਕਈਆਂ ਨੂੰ ਤੇ ਦਿਸਦੇ ਹੀ ਨਹੀਂ ਅਸੀਂ ਬੈਠੇ, ਜਿਹੜੇ ਬਿਲਕੁਲ ਐ ਪਿੱਛੇ ਬਹਿ ਜਾਂਦੇ ਐ। 400 ਫੁੱਟ ਜਿਹੜੇ ਬੰਦੇ ਦੂਰ ਬੈਠੇ ਆ ਉਹਨਾਂ ਨੂੰ ਤੇ ਦਿਸਦੇ ਵੀ ਨਹੀਂ ਅਸੀਂ ਚੱਜ ਤਰ੍ਹਾਂ ਬੈਠੇ, ਨਜ਼ਰ ਹੀ ਨਹੀਂ ਆਉਂਦੇ। ਤੇ ਚਾਹੀਦੀ ਹੈ ਟੇਬਲ ਟਾਕ ਹੋਣੀ, ਕੱਲੇ ਕੱਲੇ ਨਾਲ ਐਦਾਂ ਗੱਲ ਕਰਨੀ ਆ ਸਾਹਮਣੇ ਬਹਾ ਕੇ, ਗੱਲ ਤੇ ਫੇਰ ਬਣੇਗੀ। ਤੇ ਤੁਹਾਡੇ ਪਿੰਡ ਦਾ ਗ੍ਰੰਥੀ ਇਦਾਂ ਦਾ ਹੋਵੇ ਕਿ ਕੱਲੇ ਕੱਲੇ ਨਾਲ ਟੇਬਲ ਟਾਕ ਕਰ ਸਕੇ। ਪਿੰਡ ਦੇ ਵਿੱਚ 100 ਨੌਜਵਾਨ ਹੈ, ਹਰੇਕ ਬੱਚਾ ਉਹਦੇ ਕੋਲ ਬਹਿ ਕੇ ਗੱਲ ਕਰ ਸਕਦਾ ਹੋਵੇ, ਟਾਈਮ ਹੋਵੇ ਉਹਦੇ ਕੋਲ, ਕੱਲੇ ਕੱਲੇ ਬੱਚੇ ਨਾਲ ਗੱਲ ਕਰੇ, ਉਹਦੇ ਸਵਾਲਾਂ ਦੇ ਆਨਸਰ ਦੇਵੇ, ਜਿਹੜੇ ਕੁਐਸਚਨ ਮਾਈਂਡ 'ਚ ਉੱਠਦੇ ਆ ਉਹਨਾਂ ਦੇ ਜਵਾਬ ਦੇ ਸਕੇ। ਪਰ ਸਾਡੇ ਹਾਲ ਇਦਾਂ ਦਾ, ਗੁਰਦੁਆਰੇ ਤੇ ਕਿੰਨੇ ਪੈਸੇ ਲਾਤੇ, ਕਹਿੰਦੇ ਜੀ ਕਰੋੜ ਰੁਪਈਆ ਲਾਤਾ ਜੀ ਪਿੰਡ ਦੇ ਗੁਰਦੁਆਰੇ ਤੇ, ਤੇ ਗ੍ਰੰਥੀ ਕਹਿਣਗੇ 1000 ਰੁਪਈਏ ਵਾਲਾ ਹੀ ਰੱਖ ਲਓ। ਗ੍ਰੰਥੀ ਇਦਾਂ ਦਾ ਭਾਵੇਂ ਜਪਜੀ ਸਾਹਿਬ ਦੀ ਰਹਿਰਾਸ ਬਣਾ ਦੇ, ਭਾਵੇਂ ਰਹਿਰਾਸ ਦੀ ਜਪਜੀ ਸਾਹਿਬ ਬਣਾਈ ਜਾਏ। ਗ੍ਰੰਥੀ ਇਦਾਂ ਦਾ ਚਾਹੀਦਾ ਜਦੋਂ ਗੁਰਦੁਆਰੇ ਪ੍ਰਧਾਨ ਜੀ ਆਉਣ ਜਾਂ ਕਮੇਟੀ ਵਾਲੇ ਆਉਣ, ਉਹਨਾਂ ਨੂੰ ਕਵੇ ਹੋਰ ਜੀ ਚਾਹ ਪਾਣੀ ਤੁਹਾਨੂੰ ਕੋਈ ਦੱਸੋ, ਫਿਰ ਪਾਣੀ ਲਿਆ ਕੇ ਪਿਆਵੇ, ਚਾਹ ਪਿਆਵੇ ਬਣਾ ਕੇ। ਬਸ ਇਦਾਂ ਦੇ ਚਾਹੀਦੇ, ਜੀ ਆਇਆਂ ਨੂੰ ਜੀ ਆਇਆਂ ਨੂੰ ਕਵੇ, ਆਓ ਭਗਤ ਕਰੇ। ਬਸ ਸਾਨੂੰ ਚਾਹੀਦਾ ਇਹ ਹੈ ਭਾਈ ਗੁਰਬਾਣੀ ਦੀ ਗੱਲ ਸੁਣਾਵੇ, ਸਾਡੇ ਪਿੰਡ ਦਾ ਸਾਡਾ ਵਿਕਾਸ ਹੋਵੇ, ਗੁਰਬਾਣੀ ਦੀ ਨੌਲੇਜ ਹੋਵੇ, ਸਮਝ ਹੋਵੇ। ਸਾਨੂੰ ਲੱਗਦਾ ਇਹ ਐਵੇਂ ਹੀ ਗੱਲ ਹੈ, ਪਰ ਅਸਲ ਵਿੱਚ ਬੜੀ ਵੱਡੀ ਗੱਲ ਹੈ। ਬੇਸਿਕ ਜੀਆਂ ਗੱਲਾਂ ਗ੍ਰੰਥੀ ਨੇ ਤੁਹਾਡੇ ਬੱਚਿਆਂ ਨੂੰ ਸਮਝਾ ਦੇਣੀਆਂ ਨੇ। ਤੁਹਾਡਾ 200 ਰੁਪਈਆ ਮਹੀਨੇ ਦਾ ਖਰਚਾ ਕਰੋ, ਗ੍ਰੰਥੀ ਐਸਾ ਰੱਖੋ ਜਿਹੜਾ ਸਾਰਾ ਪਿੰਡ ਚਾਅ ਨਾਲ ਸੁਣਨ ਜਾਵੇ, ਚੱਲ ਯਾਰ ਬਹਿ ਕੇ ਸੁਣਦੇ ਆ। ਸੁਣਦੇ ਨੇ ਲੋਕ, ਪਰ ਕੋਈ ਸੁਣਾਉਣ ਵਾਲਾ ਹੋਵੇ, ਸੁਣਾਉਣ ਵਾਲਾ ਚਾਹੀਦਾ ਜੀ। ਅੱਜ ਵੀ ਪੜ੍ਹਨਗੇ ਪਰ ਕੋਈ ਪੜ੍ਹਾਉਣ ਵਾਲਾ ਹੋਵੇ, ਅੱਜ ਵੀ ਪਾਠ ਕਰਨਗੇ ਪਰ ਕੋਈ ਇਹਨਾਂ ਨੂੰ ਪਾਠ ਕਰਾਉਣ ਵਾਲਾ ਹੋਵੇ, ਸੁਣਦੇ ਨੇ ਦੱਸਣ ਵਾਲਾ ਹੋਵੇ। ਇਹ ਨਹੀਂ ਤੁਸੀਂ ਕਹਿ ਸਕਦੇ ਵੀ ਅੱਜ ਦੇ ਲੋਕ ਤੇ ਸੁਣ, ਮੈਨੂੰ ਬੜੇ ਬੰਦੇ ਮਿਲਦੇ ਕਹਿਣਗੇ ਸੁਣਦਾ ਹੀ ਨਹੀਂ ਜੀ ਕੋਈ ਅੱਜ ਕੱਲ੍ਹ, ਕਿਹੜਾ ਸੁਣਦਾ ਹੈ ਜੀ, ਜਿੰਨਾ ਮਰਜ਼ੀ ਵਧੀਆ ਸੁਣਾਈ ਚੱਲੋ, ਕੋਈ ਐਵੇਂ ਨਹੀਂ ਸੁਣਦੇ। ਮੇਰਾ ਤਜਰਬਾ ਇਹ ਕਹਿੰਦਾ ਵੀ ਜ਼ਰੂਰ ਸੁਣਨਗੇ। ਮੈਂ ਇੱਥੇ 3-3 ਘੰਟੇ 4-4 ਘੰਟੇ ਵੀ ਲੋਕਾਂ ਨੂੰ ਬੈਠਿਆਂ ਨੂੰ ਵੇਖਿਆ, ਬਹਿੰਦੇ ਆ ਨੌਜਵਾਨ ਨਹੀਂ, ਇੱਥੇ ਨੌਜਵਾਨ ਹੀ ਬੈਠੇ ਆ ਸਾਰੇ, ਸੁਣਦੇ ਆ, ਟਿਕ ਕੇ ਬੈਠੇ ਰਹਿੰਦੇ ਆ। ਠੀਕ ਆ, 2 4 20 50 ਹੋਣਗੇ ਜਿਨ੍ਹਾਂ ਦਾ ਨਹੀਂ ਮਨ ਟਿਕਦਾ, ਬਾਕੀ ਤੇ ਬੈਠੇ ਰਹਿੰਦੇ ਟਿਕ ਕੇ। ਜੇ ਰੋਜ਼ ਗੁਰਬਾਣੀ ਦੀ ਵਿਚਾਰ ਹੋਏਗੀ, ਸਹੀ ਢੰਗ ਨਾਲ ਤੁਸੀਂ ਸਮਝਾਓਗੇ ਤੇ ਜ਼ਰੂਰ ਸਮਝਣਗੇ। ਲੋਕਾਂ ਦਾ ਦੋਸ਼ ਨਾ ਕੱਢੋ, ਸਾਡੇ 'ਚ ਵੀ ਖਿੱਚ ਨਹੀਂ ਰਹੀ, ਸਾਡੇ ਵਿੱਚ ਲੌਜਿਕ ਨਹੀਂ ਰਿਹਾ, ਕੋਈ ਦਲੀਲ ਨਹੀਂ ਰਹੀ, ਇੰਟਰਸਟ ਕਾਹਦਾ ਬਣੇ?
ਗੱਪ ਕਹਾਣੀਆਂ, ਉਹੀ ਪੁਰਾਣਾ ਜੋ ਸਿਸਟਮ ਤੁਰਿਆ ਆਉਂਦਾ ਉਹੀ ਅੱਗੇ ਤੋਰੀ ਜਾਂਦੇ ਆ। ਜ਼ਰੂਰ ਕਿਰਪਾ ਕਰਕੇ ਗੁਰਬਾਣੀ ਨੂੰ ਸਹੀ ਢੰਗ ਨਾਲ ਸਮਝਾਉਣ ਦੀ ਕੋਸ਼ਿਸ਼ ਕਰੋ ਪਿਆਰਿਓ, ਜ਼ਿੰਦਗੀ ਬਦਲ ਜਾਂਦੀ ਹੈ ਸਤਿਗੁਰ ਦੇ ਬਚਨ ਸੁਣ ਕੇ। ਬਸ ਜੋ ਹੁਣ ਅਗਲੀ ਗੱਲ ਧਿਆਨ ਨਾਲ ਸੁਣੋ। ਪਹਿਲਾ ਨੁਕਤਾ ਸਮਝ ਲਿਆ ਵੀ ਗੁਰਦੁਆਰਾ ਸਾਹਿਬ ਕਾਹਦੇ ਲਈ ਜਾਣਾ ਹੈ? ਬੋਲੋ, ਇਹ ਬੋਲੋ ਜੀ, ਕਾਹਦੇ ਲਈ ਜਾਣਾ ਹੈ? ਗੇੜਾ ਦੇਣ ਨਹੀਂ ਜਾਣਾ, ਕੀ ਕਰਨ ਜਾਣਾ ਹੈ? ਇਹ ਪਹਿਲਾ ਨੁਕਤਾ ਹੈ, ਦਿਮਾਗ 'ਚ ਰੱਖਿਓ। ਦੂਜਾ ਨੁਕਤਾ ਯਾਦ ਕਰੋ, ਚੇਤਾ ਰੱਖਿਓ। ਦੂਜਾ ਨੁਕਤਾ ਇਹ ਹੈ, ਜਦੋਂ ਵੀ ਗੁਰਦੁਆਰੇ ਜਾਣਾ ਕੁਝ ਬਣ ਕੇ ਨਹੀਂ ਜਾਣਾ, ਗੁਰਦੁਆਰੇ ਜ਼ੀਰੋ ਆਈਜ਼ ਹੋ ਕੇ ਜਾਣਾ, ਨਾ ਕੁਛ ਹੋ ਕੇ ਜਾਣਾ, ਨਮਾਣੇ ਬਣ ਕੇ ਜਾਣਾ। ਗੁਰਦੁਆਰੇ ਵੇਖੋ ਲੀਡਰ ਬਣ ਜਾਣਾ ਕੋਈ ਮਾੜੀ ਗੱਲ ਨਹੀਂ, ਪਰ ਲੀਡਰੀ ਬਾਹਰ ਛੱਡ ਕੇ ਆਉਣੀ ਹੈ ਜੇ ਗੁਰਦੁਆਰੇ ਜਾਣਾ। ਲੀਡਰ ਬਣ ਜਾਣਾ ਮਾੜੀ ਗੱਲ ਨਹੀਂ, ਪਰ ਲੀਡਰੀ ਬਾਹਰ ਛੱਡ ਕੇ ਆਇਓ। ਜੇ ਬੰਦਾ ਲੀਡਰੀ ਨਾਲ ਲੈ ਆਇਆ, ਦੀਵਾਨਾਂ ਵਿੱਚ ਲੀਡਰਾਂ ਨੂੰ ਵੇਖੀਦਾ, ਫਿਰ ਦੀਵਾਨ ਸੁਣ ਸਕਦੇ ਆ ਬਹਿ ਕੇ? ਨਾ। ਜੇ ਲੀਡਰੀ ਨਾਲ ਲੈ ਆਇਆ, 5 ਮਿੰਟ ਬਾਅਦ ਅੰਦਰ ਵਾਲੀ ਲੀਡਰੀ ਉਹਨੂੰ ਐ ਮਾਰਦੀ ਐ, ਧੱਕਾ ਜਿਹਾ ਮਾਰਦੀ ਵੀ ਉੱਠ ਚੱਲ, ਤੂੰ ਕਿੱਥੇ ਬੈਠਾ ਇਹਨਾਂ ਲੋਕਾਂ 'ਚ, ਚੱਲ ਚੱਲੀਏ। ਲੀਡਰੀ ਬਹਿਣ ਹੀ ਨਹੀਂ ਦਿੰਦੀ ਜੇ ਲੀਡਰੀ ਨਾਲ ਲੈ ਆਇਆ। ਲੀਡਰ ਬਣ ਜਾਣਾ ਮਾੜੀ ਗੱਲ ਕੋਈ ਨਹੀਂ, ਪਰ ਲੀਡਰੀ ਬਾਹਰ ਛੱਡ ਕੇ ਆਈ। ਇਹ ਦੂਜਾ ਨੁਕਤਾ, ਇਹ ਦੂਜਾ ਨੁਕਤਾ ਦੱਸ ਰਿਹਾ।